11:14 ਤੇ ਐਮਐਲਏ ਸਾਹਿਬ ਦੀ WhatsApp ਕਾਲ ਆਉਂਦੀ ਹੈ ਚੈਰੀ ਭਾਟੀਆ ਜੀ ਨੂੰ, ਤੇ 11:32 ਤੇ ਜਿਹੜਾ ਉਹਨਾਂ ਦਾ ਕੋਈ ਹੈ, ਮੈਂ ਨਹੀਂ ਉਹਦਾ ਨਾਂ ਲੈਣਾ, ਤੁਸੀਂ ਆਪੇ ਹੀ ਪੁੱਛ ਪੁੱਛ ਲਿਓ ਪੁਲਿਸ ਵਾਲਿਆਂ ਨੂੰ। ਉਹਦੀ ਆਉਂਦੀ 11:32 ਤੇ, ਤੇ 11:40 ਤੇ ਭਾਟੀਆ ਸਾਹਿਬ ਨੂੰ ਘਰੋਂ ਚੁੱਕ ਕੇ ਥਾਣੇ ਲਿਆਂਦਾ ਜਾਂਦਾ। ਫੋਨ ਵਾਲੀ ਦੁਕਾਨ ਦਿਖਾਉਣੀ ਆ ਬਸ ਤੈਨੂੰ, ਧਮਕੀ ਭਰੇ ਮੈਸੇਜ। ਪਰਚਾ ਇਹਨਾਂ ਤੇ ਹੋਣਾ ਚਾਹੀਦਾ ਜਿਹੜੇ ਧਮਕੀ ਭਰੇ ਮੈਸੇਜ ਦਿੰਦੇ ਆ, ਕਿ ਚੈਰੀ ਭਾਟੀਆ ਤੇ ਹੋਣਾ ਚਾਹੀਦਾ? ਮੈਂ ਐਮਐਲਏ ਸਾਹਿਬ, ਸਿੱਧੀ ਇਨਵੋਲਵਮੈਂਟ ਆ ਤੁਹਾਡੀ, ਤੁਸੀਂ ਫੋਨ ਕੀਤਾ, ਤੁਹਾਡੇ ਫੋਨ ਤੇ ਸਾਡਾ ਬੰਦਾ ਚੁੱਕ ਕੇ ਲਿਆਂਦਾ, ਸਿੱਧਾ ਦਾ ਸਿੱਧਾ ਦੋਸ਼ੀ ਤੂੰ ਆ ਸਾਡਾ। ਜਿਵੇਂ ਪਹਿਲਾਂ ਤੂੰ ਕਿਹਾ ਨਾ ਵੀ 40,000 ਤੇ ਪਹਿਲਾਂ ਜਿੱਤੇ ਤੇ 40,000 ਤੇ ਹੁਣ ਠੋਕਾਂਗੇ, ਇਹ ਭੁੱਲ ਜਾ ਤੂੰ, ਇਹ ਗੱਲਾਂ ਹਵਾ 'ਚ ਮਾਰਦਾ। ਤਾਂ ਹੁੰਦਾ ਨਾ ਅੰਨੇ ਦੇ ਪੈਰ ਥੱਲੇ ਬਟੇਰਾ ਆ ਗਿਆ, ਇਹਨਾਂ ਨਾਲ ਉਹ ਗੱਲ ਬਣੀ ਕਿ ਬਟੇਰੇ ਦੀਆਂ ਲੱਤਾਂ ਬੰਨ੍ਹ ਕੇ ਅੰਨੇ ਦੇ ਅੱਗੇ ਸਿੱਟ ਤਾ, ਤੈਨੂੰ ਕਹਤਾ ਇੱਥੇ ਪੈਰ ਰੱਖ ਤੇ ਬਟੇਰੇ ਤੇ, ਉਹ ਹੋਇਆ ਇਹਨਾਂ ਦੇ ਨਾਲ। ਗਿੱਲੀ ਗਿੱਲੀ ਹਾਰ ਤੁਹਾਡੇ ਬਰਦਾਸ਼ਤ ਨਹੀਂ ਹੁੰਦੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਵਾਲੀ, ਗਾਂਹ ਵਾਲੀਆਂ ਗੱਲਾਂ ਬਾਅਦ ਸੋਚੀਂ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ, ਸਾਡੇ ਸਾਰੇ ਲੀਡਰ ਸਾਹਿਬਾਨਾਂ ਦਾ, ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਸ ਦਿਨ ਵੀ ਰਾਤ ਨੂੰ 1 ਵਜੇ ਸਾਰੇ ਲੀਡਰਸ਼ਿਪ, ਸਾਰੇ ਮੋਹਤਬਰ ਸੱਜਣ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇੱਥੇ ਪਹੁੰਚ ਗਏ ਸੀ। ਸਭ ਤੋਂ ਪਹਿਲਾਂ ਤਾਂ ਮੈਂ ਨਿਖੇਧੀ ਕਰਦਾ ਕਿ ਇਹ ਦੇਖੋ ਤੁਸੀਂ, 11:14 ਤੇ ਐਮਐਲਏ ਸਾਹਿਬ ਦੀ WhatsApp ਕਾਲ ਆਉਂਦੀ ਹੈ ਚੈਰੀ ਭਾਟੀਆ ਜੀ ਨੂੰ, ਤੇ 11:32 ਤੇ ਜਿਹੜਾ ਉਹਨਾਂ ਦਾ ਕੋਈ ਹੈ, ਮੈਂ ਨਹੀਂ ਉਹਦਾ ਨਾਂ ਲੈਣਾ, ਤੁਸੀਂ ਆਪੇ ਹੀ ਪੁੱਛ ਪੁੱਛ ਲਿਓ ਪੁਲਿਸ ਵਾਲਿਆਂ ਨੂੰ। ਉਹਦੀ ਆਉਂਦੀ 11:32 ਤੇ, ਤੇ 11:40 ਤੇ ਭਾਟੀਆ ਸਾਹਿਬ ਨੂੰ ਘਰੋਂ ਚੁੱਕ ਕੇ ਥਾਣੇ ਲਿਆਂਦਾ ਜਾਂਦਾ। ਮੈਂ ਸਮਝਦਾ ਕਿ ਐਡਾ ਐਕਸ਼ਨ ਆ ਜਿਹੜਾ, ਇਹ ਗੈਂਗਸਟਰਾਂ ਤੇ ਵੀ ਨਹੀਂ ਹੁੰਦਾ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਬੰਦੇ ਨੂੰ ਅਰੈਸਟ ਕੀਤਾ ਜਾਵੇ। ਫਿਰ ਉਹਦੇ ਛੋਟੇ ਛੋਟੇ ਬੱਚੇ ਆ, ਉਹਦਾ ਪਰਿਵਾਰ ਹੈ, ਪਰਿਵਾਰ ਦੇ ਵਿੱਚੋਂ ਉਹਨੂੰ ਫੜ ਕੇ ਲਿਆਉਣਾ। ਮੈਨੂੰ ਫਿਰ ਉਹਨੇ ਕਾਲ ਕੀਤੀ, ਉਹ ਤੋਂ ਬਾਅਦ ਸਾਡੇ ਹੋਰ ਵਰਕਰ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨਾਲ ਗੱਲ ਹੋਈ, ਸੁਖਜੀਤ ਨਾਲ ਗੱਲ ਹੋਈ, ਘਰੋਂ ਸਾਨੂੰ ਫੋਨ ਗਏ, ਬੱਚਿਆਂ ਨੇ ਦੱਸਿਆ, ਅਸੀਂ ਨਾਲ ਦੀ ਨਾਲ ਹੀ ਇੱਥੇ ਆਏ ਤੇ ਜਿੰਨਿਆਂ ਨੂੰ ਫੋਨ ਲੱਗ ਸਕੇ ਸਾਰੇ, ਜਿਨ੍ਹਾਂ ਨੂੰ ਫੋਨ ਤੇ ਗੱਲ ਹੋ ਗਈ, ਸਾਰੇ ਇੱਥੇ ਪਹੁੰਚ ਗਏ। ਤੁਸੀਂ ਵੀ ਪਹੁੰਚ ਗਏ, ਤੁਹਾਡਾ ਵੀ ਧੰਨਵਾਦ ਆ। ਮੈਂ ਸਮਝਦਾ ਕਿ ਉਦੋਂ ਬਾਅਦ ਦੇ ਵਿੱਚ ਜਿਹੜੇ ਇਹਨਾਂ ਨੇ ਮੈਸੇਜ ਕੀਤੇ, ਆਹ ਮੈਸੇਜ ਆ ਜਿਹਦੇ ਤੇ ਚੈਰੀ ਤੇ ਖਪਾ ਹੋਏ, ਕੋਈ ਗੱਲ ਵੀ ਹੈ ਨਹੀਂ। ਹੁਣ ਕਹਿੰਦੇ ਕਿ ਸੰਦੀਪ ਨਾਂ ਦਾ ਬੰਦਾ ਜਿਹਨੇ ਕੰਪਲੇਂਟ ਦਿੱਤੀ, ਪਰ ਨਾਂ ਦਾ ਸਾਡੇ ਸਾਹਮਣੇ ਤਾਂ ਆਵੇ। 10 ਵਜੇ ਦੇ ਇੱਥੇ ਆਏ ਆ, ਪ੍ਰੈਸ ਵੀ ਆਈ ਆ, ਅਸੀਂ ਵੀ ਸਾਰੇ ਆਏ ਆ। ਇਹ ਦੇਖੋ, ਇਹ ਕਿਹਾ ਕਿ ਤੈਨੂੰ ਸਬਕ ਸਿਖਾਵਾਂਗੇ, ਮੈਸੇਜ ਭੇਜੇ। ਇਹ ਕੌਣ ਭੇਜ ਰਿਹਾ, ਤੁਹਾਨੂੰ ਨੰਬਰ ਦੇਵਾਂਗੇ। ਆਹ ਦੇਖੋ, ਫੋਨ ਵਾਲੀ ਦੁਕਾਨ ਦਿਖਾਉਣੀ ਆ ਬਸ ਤੈਨੂੰ, ਧਮਕੀ ਭਰੇ ਮੈਸੇਜ। ਪਰਚਾ ਇਹਨਾਂ ਤੇ ਹੋਣਾ ਚਾਹੀਦਾ ਜਿਹੜੇ ਧਮਕੀ ਭਰੇ ਮੈਸੇਜ ਦਿੰਦੇ ਆ, ਕਿ ਚੈਰੀ ਭੜ ਗਏ ਤੇ ਹੋਣਾ ਚਾਹੀਦਾ? ਇਸ ਕਰਕੇ ਮੈਂ ਐਮਐਲਏ ਸਾਹਿਬ, ਸਿੱਧੀ ਇਨਵੋਲਵਮੈਂਟ ਆ ਤੁਹਾਡੀ, ਤੁਸੀਂ ਫੋਨ ਕੀਤਾ, ਤੁਹਾਡੇ ਫੋਨ ਤੇ ਸਾਡਾ ਬੰਦਾ ਚੁੱਕ ਕੇ ਲਿਆਂਦਾ। ਸਿੱਧਾ ਦਾ ਸਿੱਧਾ ਦੋਸ਼ੀ ਤੂੰ ਆ ਸਾਡਾ। ਇੱਥੋਂ ਦੇ ਐਮਐਲਏ ਨੂੰ ਮੈਂ ਕਹਿਣਾ ਚਾਹਣਾ, ਸਿੱਧੇ ਦਾ ਸਿੱਧਾ ਦੋਸ਼ੀ ਤੂੰ ਆ। ਪਰ ਇੱਕ ਮਤ ਸੋਚੀ, ਜਿਵੇਂ ਪਹਿਲਾਂ ਤੂੰ ਕਿਹਾ ਨਾ ਵੀ 40,000 ਤੇ ਪਹਿਲਾਂ ਜਿੱਤੇ ਤੇ 40,000 ਤੇ ਹੁਣ ਠੋਕਾਂਗੇ, ਇਹ ਭੁੱਲ ਜਾ ਤੂੰ, ਇਹ ਗੱਲਾਂ ਹਵਾ 'ਚ ਮਾਰਦਾ। ਅੱਗੇ ਅੱਗੇ ਮੈਂ ਇਹ ਗੱਲ ਕਈ ਵਾਰ ਕਹੀ ਹੈ, ਇੱਕ ਤਾਂ ਹੁੰਦਾ ਨਾ ਅੰਨੇ ਦੇ ਪੈਰ ਥੱਲੇ ਬਟੇਰਾ ਆ ਗਿਆ, ਇਹਨਾਂ ਨਾਲ ਉਹ ਗੱਲ ਬਣੀ ਕਿ ਬਟੇਰੇ ਦੀਆਂ ਲੱਤਾਂ ਬੰਨ੍ਹ ਕੇ ਅੰਨੇ ਦੇ ਅੱਗੇ ਸਿੱਟ ਤਾ, ਤੁਹਾਨੂੰ ਕਹਤਾ ਇੱਥੇ ਪੈਰ ਰੱਖ ਤੇ ਬਟੇਰੇ ਤੇ, ਉਹ ਹੋਇਆ ਇਹਨਾਂ ਦੇ ਨਾਲ। ਹਜੇ ਤਾਂ ਹੁਣੇ ਹੀ ਗਿੱਲੀਆਂ ਗਿੱਲੀਆਂ ਗਿੱਲੀ ਗਿੱਲੀ ਹਾਰ ਤੁਹਾਡੋਂ ਬਰਦਾਸ਼ਤ ਨਹੀਂ ਹੁੰਦੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਵਾਲੀ, ਗਾਂਹ ਵਾਲੀਆਂ ਗੱਲਾਂ ਬਾਅਦ ਸੋਚੀ। ਇਸ ਕਰਕੇ ਵੱਡੇ ਵੱਡੇ ਜਿਹੜੇ ਸਿਕੰਦਰ ਵਰਗੇ ਨਹੀਂ ਰਹੇ ਤਾਂ ਤੂੰ ਕਿਹੜੇ ਬਾਗ ਦੀ ਮੂਲੀ ਆ? ਇਸ ਕਰਕੇ ਐਮਐਲਏ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ, ਇਹਨਾਂ ਗੱਲਾਂ ਤੋਂ ਬਾਜ਼ ਆ ਜਾ। ਅਸੀਂ ਧੱਕਾ ਨਾ ਕਰਨਾ ਕਿਸੇ ਨਾਲ। ਬੜੀ ਤਾਕਤ ਰਹੀ ਪ੍ਰਮਾਤਮਾ ਨੇ ਦਿੱਤੀ ਹੈ, ਬੜਾ ਚਲਦੀ ਹੁੰਦੀ ਸੀ ਜਦੋਂ ਸਰਕਾਰ ਸੀ ਸ਼੍ਰੋਮਣੀ ਅਕਾਲੀ ਦਲ ਦੀ, ਪਤਾ ਇੱਕ ਵੀ ਬੰਦਾ ਨਹੀਂ ਕਹਿ ਸਕਦਾ ਮੇਰੇ ਨਾਲ ਇਸ ਤਰ੍ਹਾਂ ਦੀ ਕੋਈ ਘਿਨਾਉਣੀ ਹਰਕਤ ਕੀਤੀ ਹੋਵੇ। ਤੂੰ ਘਿਨਾਉਣੀਆਂ ਹਰਕਤਾਂ ਕੀਤੀਆਂ ਤਾਂ ਤਾਂ ਹਾਸ਼ੀਏ ਤੇ ਪਹੁੰਚਿਆ, ਲੋਕਾਂ ਨੂੰ ਦੋਸ਼ ਨਾ ਦੇ। ਮੈਨੂੰ ਇਹ ਵੀ ਪਤਾ ਲੱਗਾ ਕਿ ਸਰਪੰਚਾਂ ਨੂੰ ਦਬਕੇ ਮਾਰੇ ਜਾਂਦੇ ਸੱਦ ਸੱਦ ਕੇ। ਉਹ ਸਰਪੰਚ ਵਿਚਾਰੇ, ਜੇ ਤੂੰ ਕੁਛ ਕੀਤਾ ਹੋਊ ਤਾਂ ਸਰਪੰਚ ਵੋਟ ਪਾਉਣਗੇ। ਸਰਪੰਚਾਂ ਦੇ ਹੱਥ ਹੀ ਨਹੀਂ ਵੋਟਾਂ ਫੜੀਆਂ ਹੁੰਦੀਆਂ, ਲੋਕਾਂ ਦਾ ਫਤਵਾ। ਤੂੰ ਲੋਕ ਜੇ ਸਿਆਣਾ ਹੁੰਦਾ ਤਾਂ ਲੋਕਾਂ ਦਾ ਫਤਵਾ ਸੀ ਜਿਹੜਾ, ਉਹਨੂੰ ਸਵੀਕਾਰ ਕਰਨਾ ਚਾਹੀਦਾ ਸੀ। ਮੈਂ ਵੱਡੇ ਬਾਦਲ ਸਾਹਿਬ ਦੀ ਗੱਲ ਕਰਾਂ, 6 ਵੋਟਾਂ ਤੇ ਆਦਮਪੁਰ ਹਰੇ ਸੀ, ਬਾਦਲ ਸਾਹਿਬ ਨੇ ਲੋਕਾਂ ਦਾ ਫਤਵਾ ਸਵੀਕਾਰ ਕੀਤਾ ਸੀ। ਕੋਈ ਗੱਲ ਨਹੀਂ, ਸਾਡੇ 'ਚ ਕੋਈ ਕਮੀਆਂ ਹੋ ਸਕਦੀਆਂ। ਮੈਂ ਵੀ ਇਹ ਕਹਿਣਾ ਕਿ ਕੋਈ ਕਮੀਆਂ ਸਾਡੇ 'ਚ ਵੀ ਹੋ ਸਕਦੀਆਂ, ਉਹ ਕਮੀਆਂ ਦੂਰ ਕਰਨਾ ਸਾਡਾ ਫਰਜ਼ ਹੈ। ਐਮਐਲਏ ਸਾਹਿਬ ਬੁਖਲਾਏ ਹੋਏ ਆ, ਇਹ ਸਾਰੀਆਂ ਗੱਲਾਂ ਬੁਖਲਾਹਟ ਦੇ ਵਿੱਚ ਕਰ ਰਹੇ ਆ। ਆਹ ਦੇਖੋ ਕੀ ਵਿਚਾਰਾ ਇਹ ਕਿਸੇ ਦੇ ਡਾਂਗ ਮਾਰਨ ਜੋਗਾ, ਕਿਸੇ ਨੂੰ ਗਾਲਾਂ ਕੱਢਣ ਜੋਗਾ। ਇਸ ਕਰਕੇ ਅੱਜ ਹੁਣ ਤੁਸੀਂ ਦੇਖੋ 10 ਵਜੇ ਦੇ ਬੈਠੇ ਆ, 10 ਵਜੇ ਦੇ ਬੈਠਿਆਂ ਤੋਂ ਹੁਣ ਟਾਈਮ ਦੇਖੋ ਕੀ ਹੋ ਗਿਆ।
11:30 ਹੋ ਗਏ, ਹਜੇ ਤੱਕ ਨਾ ਕੋਈ ਕੰਪਲੇਂਟ ਦੇਣ ਵਾਲਾ ਨਹੀਂ ਆਇਆ। 112 ਦਾ ਰਿਕਾਰਡ ਹੁੰਦਾ, 112 ਤੇ ਜਿਹੜੀ ਹੁੰਦੀ ਨਾ ਕੰਪਲੇਂਟ ਹੁੰਦੀ ਆ, ਇਹ ਚੰਡੀਗੜ੍ਹ ਜਾਂਦੀ ਪਹਿਲਾਂ ਕਾਲ। ਸਾਨੂੰ ਉਹ ਦਿਖਾਉਣ ਤਾਂ ਸਹੀ 112 ਤੇ ਕਿਹਨੂੰ ਤਾਂ ਕਿਹਨੇ ਕੀਤੀ ਹੈ ਕੀ।
ਤੁਸੀਂ ਕਿੰਨਾ ਕੁ ਟਾਈਮ ਇੱਥੇ ਬੈਠੋਗੇ?
ਅਸੀਂ ਵੇਟ ਕਰਦੇ ਹਾਂ, ਨਹੀਂ ਫਿਰ ਅਸੀਂ ਉਦੋਂ ਗਾਂਹ ਅਗਲਾ ਐਕਸ਼ਨ ਜਿਹੜਾ ਉਹਦੇ ਵਰਕਰਾਂ ਨਾਲ ਰਾਏ ਕਰਕੇ ਕਰਾਂਗੇ। ਇੱਕ ਵਾਰ ਅਸੀਂ ਹੁਣ ਇੱਥੋਂ ਜਾਵਾਂਗੇ ਕਿਉਂਕਿ ਕੋਈ ਨਹੀਂ ਆਇਆ, ਤੇ ਅਸੀਂ ਪਰਚੇ ਦੀ ਮੰਗ ਕਰਾਂਗੇ। ਜਿਹਨੇ ਧਮਕੀਆਂ ਦਿੱਤੀਆਂ, ਉਹ ਸਕਰੀਨਸ਼ਾਟ ਸਾਡੇ ਕੋਲੇ ਆ। ਅਸੀਂ ਇਹ ਕਹਿਣਾ ਕਿ ਉਹਦੇ ਖਿਲਾਫ ਪਰਚਾ ਦਿੱਤਾ ਜਾਵੇ, ਜਿਹੜੇ ਨੇ ਚੈਰੀ ਭਾਟੀਆ ਦੇ ਨੂੰ ਧਮਕੀਆਂ ਦਿੱਤੀਆਂ, ਮੈਸੇਜਾਂ ਦੇ ਵਿੱਚ ਮੈਸੇਜ ਕੀਤੇ ਜਿਹਨੇ, ਉਹਦੇ ਖਿਲਾਫ ਪਰਚੇ ਦੀ ਮੰਗ ਕਰਾਂਗੇ।
ਵਕੀਲ ਹੋ ਪੰਜਾਬ ਹਰਿਆਣਾ ਹਾਈ ਕੋਰਟ ਦੇ, ਜਿਹੜਾ ਇਹ ਦਿਖਾ ਰਹੇ ਆ ਵੀ ਧਮਕੀ ਦਿੱਤੀ ਆ, ਉਹ 'ਚ ਕੀ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਹੀ, ਜੇਕਰ ਕਿਸੇ ਨੂੰ ਥ੍ਰੈਟ ਕੀਤਾ ਜਾਂਦਾ ਏ, ਉਹ ਵੀ ਨਜਾਇਜ਼ ਤੌਰ ਤੇ, ਤੇ ਜੇ ਕਿਸੇ ਬੰਦੇ ਨੂੰ ਅਰੈਸਟ ਕੀਤਾ ਜਾਂਦਾ without help of ladies advocate, ਕਿਸੇ ਬੰਦੇ ਦੇ ਆਪਾਂ ਪਰਿਵਾਰਕ ਬੰਦੇ ਦੇ ਘਰੇ ਪੁਲਿਸ ਆ ਜਿਹੜੀ ਨਹੀਂ ਜਾ ਸਕਦੀ। ਨੰਬਰ 2 ਤੇ ਜਿਹੜਾ 112 ਨੰਬਰ ਆ, ਉਹਨਾਂ ਕੋਲੇ ਕੋਈ ਅਥਾਰਟੀ ਨਹੀਂ ਹੁੰਦੀ ਕਿ ਉਹ ਕਿਸੇ ਬੰਦੇ ਨੂੰ ਕਿਸੇ ਕੰਪਲੇਂਟ ਦੇ ਵਿੱਚ ਅਰੈਸਟ ਕਰਨ। ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਆ। ਐਡੀ ਕੋਈ ਐਮਰਜੈਂਸੀ ਤਾਂ ਪਈ ਨਹੀਂ ਸੀ ਰਾਤ ਨੂੰ। ਜਿਵੇਂ ਉਹਨਾਂ ਨੇ ਮਾਹਲਾ ਸਾਹਿਬ ਨੂੰ ਬੁਲਾਇਆ, ਸੁਖਜੀਤ ਨੂੰ ਬੁਲਾਇਆ, ਮਾਹਲਾ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਕਿ ਸਾਡਾ ਬੰਦਾ ਚੱਕ ਕੇ ਲੈ ਗਏ, ਤੇ ਐਡੀ ਤਾਂ ਕੋਈ ਮੰਨ ਲਓ ਕੰਪਲੇਨੈਂਟ ਨੇ ਕੋਈ ਕੰਪਲੇਂਟ ਵੀ ਕੀਤੀ ਹੈਗੀ, ਉਹ ਰਿਟਨ ਦੇ ਵਿੱਚ ਕੰਪਲੇਂਟ ਦਿੱਤੀ ਜਾਂਦੀ ਹੁੰਦੀ ਹੈ। ਇਹੋ ਜੀ ਜਿਹੜੀ 112 ਦੇ ਉੱਤੇ ਕੰਪਲੇਂਟ ਦਿੱਤੀ ਜਾਂਦੀ ਆ, ਉਹ ਤਾਂ ਕੋਈ ਐਮਰਜੈਂਸੀ ਹੁੰਦੀ ਆ। ਫਰਜ਼ ਕਰੋ ਕਿਤੇ ਨਾ ਕਿਤੇ ਕੋਈ ਕਿਤੇ ਗੋਲੀ ਚੱਲਣ ਲੱਗੀ ਆ, ਜਾਂ ਕਿਤੇ ਕੋਈ ਬੰਦਿਆਂ ਨੇ ਹਮਲਾ ਕਰਤਾ, ਜਾਂ ਕੋਈ ਚੋਰ ਪੈ ਗਏ ਕਿਸੇ ਘਰ ਨੂੰ, ਉੱਥੇ 112 ਤੇ ਜਿਹੜੀ ਉਹ ਕਾਰਵਾਈ ਕੀਤੀ ਜਾ ਸਕਦੀ ਹੈਗੀ। ਇਹ ਇੱਥੇ ਇੱਕ ਹੀ ਬੰਦਾ ਹੈਗਾ ਜਿਨ੍ਹਾਂ ਦੀ ਮਾਹਲਾ ਸਾਹਿਬ ਡਿਟੇਲ ਕਰਕੇ ਹਟਿਆ, ਸੁਖਜੀਤ ਵੀ ਕਰਕੇ ਹਟਿਆ ਕਿ ਇਹਨੇ ਬਹੁਤ ਜ਼ਿਆਦਾ ਇਹਨੇ ਅੱਤ ਚੁੱਕੀ ਵੀ ਆ। ਸਾਡੇ ਕੋਲੇ ਜਿੰਨੇ ਵੀ ਅਕਸਰ ਬੰਦੇ ਆਉਂਦੇ ਹੈਗੇ, ਉਹ ਇਸੇ ਬੰਦੇ ਤੋਂ ਪੀੜਤ ਆਉਂਦੇ ਹੈਗੇ। ਇਹ ਇੱਥੋਂ ਤੱਕ ਕਿ ਇਹ ਵਕੀਲਾਂ ਦਾ ਵੀ ਮਜ਼ਾਕ ਉਡਾਉਂਦਾ ਹੈਗਾ। ਇਹ ਜਿਹੜੇ ਕੋਈ ਆਪਣੇ ਕਚਹਿਰੀ ਦੇ ਵਿੱਚ ਕੰਮ ਕਰਦੇ ਆ ਟਾਈਪਿਸਟ, ਟਾਈਪਿਸਟਾਂ ਨੂੰ ਵੀ ਥ੍ਰੈਟ ਕਰਦਾ ਹੈ। ਉਹਨਾਂ ਨੂੰ ਦਫ਼ਤਰ ਦੇ ਵਿੱਚ ਸੱਦਦਾ ਨਜਾਇਜ਼ ਤੌਰ ਤੇ ਕਿ ਤੇਰੇ ਤੇ ਆਹ ਐਲੀਗੇਸ਼ਨ ਆ, ਤੇਰੇ ਤੇ ਆਹ ਐਲੀਗੇਸ਼ਨ ਆ। ਜਿਵੇਂ ਮਾਹਲਾ ਸਾਹਿਬ ਨੇ ਬਰੀਫ ਕੀਤਾ ਏ, ਅਸੀਂ ਜਿਹੜਾ ਉਹਨੇ ਧਮਕੀਆਂ ਦਿੱਤੀਆਂ ਇਹਨੂੰ, ਤੇ ਪਲੱਸ ਇਹ ਬੜੀ ਹਾਸੋਹੀਣੀ ਗੱਲ ਆ ਕਿ ਆਪ ਉਹਨੂੰ ਆਪਦੇ ਉਹਦੇ ਫੋਨ ਤੋਂ ਜਿਹੜਾ ਫੋਨ ਕਰਕੇ ਆਪਦੇ ਫੋਨ ਤੋਂ ਫੋਨ ਲਾ ਕੇ ਚੈਰੀ ਨੂੰ ਆਪ ਥ੍ਰੈਟ ਕੀਤਾ ਜਾਂਦਾ ਹੈਗਾ। ਠੀਕ ਆ, ਬਹੁਤ ਇਹ ਇੱਕ ਜਿਵੇਂ ਕਹਿ ਲਈਏ ਕਿ ਆਪਦਾ ਕੱਦ ਆਪ ਘਟਾਉਣ ਵਾਲੀ ਗੱਲ ਹੈਗੀ ਤੇ।
ਚਲੋ ਤਾਂ ਧੰਨਵਾਦ ਆ ਸਾਡੇ ਜਿਹੜੇ ਟੀਮ ਦਾ ਜਾਂ ਮਾਹਲਾ ਸਾਹਿਬ ਜੀ ਦਾ, ਜਿਹੜੇ ਰਾਤ ਨੂੰ ਵੀ 1:30 ਵਜੇ ਹੀ ਪਹੁੰਚੇ ਆ, ਕਿਉਂਕਿ ਚਲੋ ਉਹਨਾਂ ਨੇ ਕਿਹੜਾ ਵਿਚਾਰਿਆਂ ਨੇ ਦਾਰੂ ਪੀਤੀ ਹੁੰਦੀ ਆ ਵੀ ਉੱਠਿਆ ਨਹੀਂ ਜਾਣਾਗਾ। ਉਹਨਾਂ ਦਾ ਤਾਂ ਪਰਨਾ ਸਰਾਣੇ ਹੀ ਪਿਆ ਹੁੰਦਾ ਤੇ ਜੁੱਤੀ, ਜੇ ਕਿਸੇ ਨੇ ਫੋਨ ਕਰਤਾ ਤਾਂ ਉਹਦੀ ਆ ਗਏ ਆ। ਤੇ ਕੋਈ ਗੱਲ ਨਹੀਂ, ਇਹਨਾਂ ਦੀ ਜਿਹੜੀ ਕੰਪਲੇਂਟ ਹੈਗੀ ਉਹਨੂੰ ਪ੍ਰੋਪਰ ਬਣਾ ਕੇ ਅਸੀਂ ਤੇ ਜਿਹੜਾ ਥ੍ਰੈਟ ਕਰਨ ਦਾ ਦਿੱਤਾ ਦੇਵਾਂਗੇ ਕੰਪਲੇਂਟ ਆ ਜਿਹੜੀ, ਜੇ ਨਾ ਪੁਲਿਸ ਪਰਚਾ ਦਰਜ ਕਰੂਗੀ ਤਾਂ ਅਸੀਂ ਮਾਣਯੋਗ ਕੋਰਟ ਦੇ ਵਿੱਚ ਇਸਤਗਾਸਾ ਪਾਵਾਂਗੇ।
ਜੀ, ਇੱਕ ਗੱਲ ਬਰਾੜ ਸਾਹਿਬ ਹੋਰ ਆ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਉਹ ਬੰਦਾ ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਆ, ਜਿਹੜਾ ਥ੍ਰੈਟ ਹਾਸਾ ਮਜ਼ਾਕ ਬਣਾਉਂਦਾ ਵਕੀਲਾਂ ਦਾ, ਟਾਈਪਿਸਟਾਂ ਦਾ, ਪਿਛਲੇ ਦਿਨੇ ਪੱਤਰਕਾਰਾਂ ਨੂੰ ਵੀ ਕਿਹਾ ਵੀ ਤੁਹਾਨੂੰ ਵੀ ਕਟਹਿਰੇ 'ਚ ਖੜਾ ਕਰਾਂਗੇ। ਹਰੇਕ ਬੰਦਾ ਜੋ ਵੀ ਇਹਨਾਂ ਦੇ ਖਿਲਾਫ ਬੋਲਦਾ ਜਾਂ ਉਹਨਾਂ ਦੇ ਗੱਲ ਕਰਦਾ ਸੱਚ ਹੱਕ ਦੀ, ਤੇ ਉਹਨਾਂ ਨੂੰ ਇਹੀ ਧਮਕੀ, ਕਿਵੇਂ ਦੇਖਦੇ ਹੋ ਤੁਸੀਂ ਸਾਰੇ ਮਸਲੇ ਨੂੰ?
ਇਹ ਬਿਲਕੁਲ ਬਾਈ ਜੀ, ਇਹ ਮਾਹੌਲ ਖਰਾਬ ਕਰਨ ਵਾਲੀ ਗੱਲ ਆ। ਅਦਰਵਾਈਜ਼ ਪ੍ਰਧਾਨ ਸਾਹਿਬ ਨੇ ਦੱਸਿਆ ਵੋਟਾਂ ਪੈ ਗਈਆਂ ਕਰ ਗਈਆਂ। ਲੀਡਰ ਉਹ ਹੁੰਦਾ ਜਿਹੜਾ ਹਾਰ ਨੂੰ ਸਵੀਕਾਰ ਕਰੇ। ਤੇ ਅਸੀਂ ਤਾਂ ਕਹਿੰਦੇ ਨਹੀਂ ਵੀ ਭਾਈ ਤੇਰੀ ਟਿਕਟ ਕੱਟੀ ਜਾਊਗੀ। ਜੇ ਕਿਸੇ ਨੂੰ ਡਰ ਆ ਵੀ ਮੇਰੀ ਟਿਕਟ ਕੱਟੀ ਜਾਊਗੀ, ਉਹ ਆਪਦਾ ਪਾਰਟੀ ਪੱਧਰ ਤੇ ਪ੍ਰਬੰਧ ਕਰੇ, ਐਵੇਂ ਥੋੜ੍ਹੋ ਵੀ ਲੋਕਾਂ 'ਚ ਟੱਕਰਾਂ ਮਾਰੀ ਜਾਣੀਆਂ। ਮਾਹਲਾ ਸਾਹਿਬ ਆ, ਦੋ ਵਾਰੀ ਇਹਨਾਂ ਨੇ ਲੋਕਾਂ ਦਾ ਫਤਵਾ ਸਵੀਕਾਰ ਕੀਤਾ ਹੈਗਾ ਤੇ ਇਹ ਜਿੱਤਦਾ ਤਾਂ ਇੱਕ ਹੀ ਹੁੰਦਾ ਹੈਗਾ। ਜੇਕਰ ਆਪਾਂ ਚੰਗੇ ਕੰਮ ਕਰੋ। ਇੱਕ ਪਾਸੇ ਮੁੱਖ ਬੁਲਾਰਾ ਜੀ ਦੀ ਮੈਂ ਇੰਟਰਵਿਊ ਸੁਣੀ ਜਾਂਦਾ ਸੀ ਆਪਣੇ ਸਰਪੰਚ ਟੂਡੇ ਤੇ, ਉਹ ਕੁਝ ਹੋਰ ਕਹਿ ਰਹੇ ਆ, ਉਹ ਆਂਦੇ ਸਾਡੀਆਂ ਕਮੀਆਂ ਆਈਆਂ। ਹਲਕਾ ਵਿਧਾਇਕ ਕਹਿ ਰਹੇ ਆ ਕਿ ਅਕਾਲੀ ਦਲ ਨੇ ਧਾਂਦਲੀ ਕੀਤੀ ਆ, ਤੇ ਆਪਸ ਦੇ ਵਿੱਚ ਹੀ ਨਹੀਂ ਰਲਦੇ। ਅਸੀਂ ਕਹਿੰਦੇ ਵੀ ਬੁਲਾਰਾ ਸਾਹਿਬ ਨਾਲ ਗੱਲ ਕਰ ਲਿਆ ਕਰੋ, ਆਪਸ ਦੇ ਵਿੱਚ ਤਾਂ ਪਹਿਲਾਂ ਕਲੀਅਰ ਕਰ ਲਿਆ ਕਰੋ ਵੀ ਕੀ ਬਿਆਨ ਦੇਣਾ ਹੈਗਾ।
ਮਾਹਲਾ ਸਾਹਿਬ, ਕਿਵੇਂ ਵੇਖਦੇ ਹੋ ਸਾਰੇ ਵਰਤਾਰੇ ਨੂੰ?
ਵਤਾਰਾ ਤਾਂ ਤੁਸੀਂ ਦੇਖ ਹੀ ਰਹੇ ਹੋ, ਇਕੱਲਾ ਮੈਂ ਨਹੀਂ ਦੇਖ ਰਿਹਾ, ਸਾਰਾ ਸੰਸਾਰ ਹਲਕਾ ਬਾਘਾ ਪੁਰਾਣਾ ਦੇਖ ਰਿਹਾ ਕਿ ਜੋ ਚੋਣਾਂ ਹੋਈਆਂ ਸੀ ਪਿੱਛੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹ ਇੰਨੀ ਕੁ ਉਸ ਹਾਰ ਨੇ ਇਹਨਾਂ ਨੂੰ ਸੱਟ ਮਾਰੀ ਆ ਕਿ ਬਿਲਕੁਲ ਬੁਖਲਾ ਚੁੱਕੇ ਨੇ, ਦਿਮਾਗੀ ਤੌਰ ਤੇ ਆਪਦਾ ਸੰਤੁਲਨ ਵਿਗਾੜ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਸਾਹਿਬ ਵੀ ਤੇ ਜਿੰਨੇ ਵੀ ਇਹਨਾਂ ਦੇ ਹੋਰ ਆਸੇ-ਪਾਸੇ ਕਹਿ ਲਓ, ਹਰ ਇੱਕ ਦੇ ਬੰਦੇ ਨੇ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਹੁਣ ਅਸੀਂ ਕਰੀਏ ਕੀ। ਉਹਦੇ ਕਰਕੇ ਗਲਤੀ ਤੇ ਗਲਤੀ, ਗਲਤੀ ਤੇ ਗਲਤੀ ਕਰੀ ਜਾ ਰਹੇ ਨੇ। ਜਿਵੇਂ ਕਹਿੰਦੇ ਹੁੰਦੇ ਕਿ ਬੰਦਾ ਜਦੋਂ ਡੁੱਬਦਾ, ਹੱਥ ਪੈਰ ਜ਼ਿਆਦਾ ਮਾਰਦਾ ਤਾਂ ਹੋਰ ਜ਼ਿਆਦਾ ਡੁੱਬਦਾ। ਇਹ ਸਿਆਸੀ ਤੌਰ ਦੇ ਉੱਤੇ ਬਿਲਕੁਲ ਡੁੱਬ ਚੁੱਕੇ ਨੇ, ਹੁਣ ਬਾਹਰ ਆਉਣ ਦੀ ਜਗ੍ਹਾ ਕੋਈ ਹੈ ਨਹੀਂ।
ਬਹੁਤ ਬਹੁਤ ਧੰਨਵਾਦ।